ਜੀ ਗਰੁੱਪ ਦੇ ਸਾਰੇ ਦੋਸਤਾਂ ਨੂੰ ਮੇਰੇ ਵੱਲੋਂ ਸਲਾਮ, ਆਦਾਬ, ਸਤਿ ਸ੍ਰੀ ਅਕਾਲ ਜੀ। ਕੀ ਹਾਲ ਚਾਲ ਸਾਰੇ ਦੋਸਤਾਂ, ਠੀਕ ਠਾਕ ਹੋ? Sahib ayurveda ਵੇਖਣ ਵਾਲੇ ਜਿੰਨੇ ਵੀ ਮੇਰੇ ਭੈਣ ਭਰਾ ਦੋਸਤ ਨੇ, ਉਹਨਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਬੜਾ ਲਾਜਵਾਬ ਅਤੇ ਪਿਆਰਾ ਨੁਸਖਾ ਤੁਹਾਨੂੰ ਦੋਸਤਾਂ ਦੇ ਕਚਹਿਰੀ ਵਿੱਚ ਪੇਸ਼ ਕਰਨ ਜਾ ਰਹੇ ਹਾਂ। ਔਰ ਜਿਹੜਾ ਵੀ ਭਰਾ ਇਹ ਨੁਸਖੇ ਨੂੰ ਬਣਾਊਗਾ, ਕਦੇ ਵੀ ਮਾਯੂਸ ਨਹੀਂ ਹੋਵੇਗਾ। ਤੇ ਨੁਸਖਾ ਉਹਨਾਂ ਦੋਸਤਾਂ ਲਈ ਜਿਹੜੇ ਨੁਸਖਾ ਜਿਹੜੇ ਦੋਸਤ ਕਹਿੰਦੇ ਨੇ ਵੀ ਬੀਵੀ ਦੇ ਕੋਲ ਜਾਂਦਿਆਂ ਹੀ ਬਿਲਕੁਲ ਅੱਧੇ ਮਿੰਟ ਤੋਂ ਪਹਿਲਾਂ ਖਲਾਸ ਹੋ ਜਾਂਦੇ ਨੇ, ਗਰਮੀ ਖੁਸ਼ਕੀ ਦੇ ਮਰੀਜ਼ ਨੇ, ਉਹਨਾਂ ਲਈ ਬੜਾ ਲਾਜਵਾਬ ਨੁਸਖਾ ਹੈ। ਅਤੇ ਫੋਨ ਤੇ ਗੱਲ ਕਰਦਿਆਂ ਜਿਨ੍ਹਾਂ ਨੂੰ ਚਿਪਚਿਪਾ ਪਾਣੀ ਆਉਣਾ, ਧਾਤ ਪੈਣੀ, ਸਪਨ ਦੋਸ਼ ਦੀ, ਜਿਨ੍ਹਾਂ ਨੂੰ ਸਪਨ ਦੋਸ਼ ਹੈ ਨਾਲ, ਉਹਦੇ ਲਈ ਬੜਾ ਅਹਿਮ ਤੇ ਲਾਜਵਾਬ ਨੁਸਖਾ ਜੀ। ਔਰ ਖਾਸ ਕਰਕੇ ਟਾਈਮਿੰਗ ਦੀ ਟਾਈਮਿੰਗ ਵਾਸਤੇ ਬੜਾ ਹੀ ਪਿਆਰਾ ਨੁਸਖਾ ਹੈ। ਤੇ ਜਿਹੜਾ ਵੀ ਦੋਸਤ ਇਹਨੂੰ ਬਣਾਊਗਾ, ਕਦੀ ਮਾਯੂਸ ਨਹੀਂ ਹੋਵੇਗਾ। ਤੇ ਨੁਸਖਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੋਸਤਾਂ ਨੂੰ ਗੁਜ਼ਾਰਿਸ਼ ਹੈ ਜੀ, ਮੇਰੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ, ਲਾਈਕ ਕਰੋ, ਸ਼ੇਅਰ ਕਰੋ ਅਤੇ ਘੰਟੀ ਵਾਲੇ ਨਿਸ਼ਾਨ ਨੂੰ ਜ਼ਰੂਰ ਪ੍ਰੈਸ ਕਰੋ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਨੂੰ ਬਾਸਾਨੀ ਨਾਲ ਮਿਲਦੀ ਰਹੇ। ਤੇ ਨੁਸਖੇ ਦੇ ਇੰਨੇ ਕੁ ਫਾਇਦੇ ਨੇ, ਅਗਰ ਗਿਣਾਉਣ ਲੱਗੀਏ ਤੇ ਵੀਡੀਓ ਇੱਕ ਡੇਢ ਘੰਟੇ ਦੀ ਬਣ ਜਾਊਗੀ। ਤੇ ਵੀਡੀਓ ਨੂੰ ਜ਼ਿਆਦਾ ਲੰਮਾ ਨਾ ਕਰਦੇ ਹੋਏ ਮੈਂ ਚੱਲਦੇ ਹਾਂ ਜੀ ਨੁਸਖੇ ਦੀ ਤਰਫ। ਤੇ ਪਹਿਲੇ ਨੰਬਰ ਤੇ ਹੈ ਜੀ ਸਫੇਦ ਮੁਸਲੀ, ਵੀਰਜ ਪੈਦਾ ਕਰਨ ਲਈ, ਵੀਰਜ ਨੂੰ ਗਾੜਾ ਕਰਨ ਲਈ ਬੜੀ ਇਹਦੇ ਲਾਜਵਾਬ ਇਹਦੇ ਰਿਜ਼ਲਟ ਨੇ, ਖਾਸ ਕਰਕੇ ਹਰੇਕ ਨੁਸਖਿਆਂ ਦੇ ਵਿੱਚ ਇਸਤੇਮਾਲ ਹੁੰਦੀ ਆ। ਅਤੇ ਦੂਸਰੇ ਨੰਬਰ ਤੇ ਹੈ ਜੀ ਅਸ਼ਵਗੰਧਾ, ਯਾਨੀ ਕਿ ਅਸਗੰਧ ਨਗੌਰੀ, ਇਹ ਦੋਵੇਂ ਸੌ ਸੌ ਗ੍ਰਾਮ ਲੈਣੀਆਂ ਨੇ। ਤੇ ਉਸ ਤੋਂ ਬਾਅਦ ਹੈ ਜੀ ਇਹ ਸਤਾਵਰ। ਵਧੀਆ, ਖਾਸ ਕਰਕੇ ਇੱਕ ਚੀਜ਼ਾਂ ਦਾ ਉਹਨੂੰ ਨੋਟ ਕਰਿਓ, ਜਦੋਂ ਵੀ ਕੋਈ ਨੁਸਖਾ ਤਿਆਰ ਕਰਦੇ ਜੇ ਤੇ ਨੁਸਖੇ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਆਪਾਂ ਇਸਤੇਮਾਲ ਕਰਨੀਆਂ, ਬਿਲਕੁਲ ਖਾਲਸ ਹੋਣੀਆਂ ਚਾਹੀਦੀਆਂ ਨੇ। ਤੇ ਕੋਸ਼ਿਸ਼ ਕਰੋ ਸਾਫ਼ ਸੁਥਰੀਆਂ ਖਾਲਸ ਚੀਜ਼ਾਂ ਲਓ ਤੇ ਸੌ ਪਰਸੈਂਟ ਰਿਜ਼ਲਟ ਮਿਲਦੇ ਨੇ। ਸਤਾਵਰ ਤੁਸੀਂ ਲੈਣਾ ਜੀ ਸੌ ਗ੍ਰਾਮ। ਤੇ ਉਸ ਤੋਂ ਅੱਗੇ ਆ ਗਿਆ ਜੀ ਭਖੜਾ, ਇਹਨੂੰ ਹਿੰਦੀ 'ਚ ਗੋਖਰੂ ਵੀ ਕਹਿ ਦਿੰਦੇ ਆ। ਤੇ ਭਖੜਾ ਤੁਸੀਂ ਲੈਣਾ ਜੀ ਸੌ ਗ੍ਰਾਮ। ਉਸ ਤੋਂ ਅੱਗੇ ਆ ਗਿਆ ਜੀ ਕੌਂਚ ਬੀਜ, ਕੌਂਚ ਬੀਜ ਲੈਣੇ ਆ ਤੁਸੀਂ ਪੱਚੀ ਗ੍ਰਾਮ। ਅੱਗੇ ਆ ਗਿਆ ਜੀ ਵਿਧਾਰੀ ਕੰਦ, ਵਿਧਾਰੀ ਕੰਦ ਤੁਸੀਂ ਲੈਣੀ ਹੈ ਜੀ ਪੰਜਾਹ ਗ੍ਰਾਮ। ਤੇ ਸ਼ੁੱਧ ਸ਼ਿਲਾਜੀਤ, ਸ਼ੁੱਧ ਸ਼ਿਲਾਜੀਤ ਲੈਣੀ ਆ ਤੁਸੀਂ ਪੰਜਾਹ ਗ੍ਰਾਮ। ਤੇ ਅਕਰਕਰਾ ਇਰਾਨੀ, ਅਕਰਕਰਾ ਇਰਾਨੀ ਟਾਈਮਿੰਗ ਦੇ ਵਾਸਤੇ ਬੜਾ ਲਾਜਵਾਬ ਹੁੰਦਾ ਤੇ ਭਖੜਾ ਜਿਹੜਾ ਵਾ, ਇਹ ਆਪਣੇ ਗੁਰਦੇ ਮਸਾਨੇ ਦੀ ਕਮਜ਼ੋਰੀ ਤੋਂ ਬੜਾ ਲਾਜਵਾਬ, ਪਥਰੀ ਲਈ ਬੜਾ ਲਾਜਵਾਬ ਆ, ਟਾਈਮਿੰਗ ਲਈ ਬੜਾ ਲਾਜਵਾਬ ਆ। ਵਿਧਾਰੀ ਕੰਦ ਲੈਣਾ ਪੰਜਾਹ ਗ੍ਰਾਮ, ਸ਼ਿਲਾਜੀਤ ਲੈਣੀ ਹੈ ਪੰਜਾਹ ਗ੍ਰਾਮ ਤੇ ਅਕਰਕਰਾ ਲੈਣਾ ਜੀ ਪੱਚੀ ਗ੍ਰਾਮ। ਉਸ ਤੋਂ ਅੱਗੇ ਆ ਗਈ ਹੈ ਜੀ ਲੋਹ ਭਸਮ। ਲੋਹ ਭਸਮ ਅਸੀਂ ਵੈਦਨਾਥ ਦੀ ਲੈ ਰਹੇ ਹਾਂ ਇਸ ਟਾਈਮ। ਲੋਹ ਭਸਮ ਤੁਸੀਂ ਲੈਣੀ ਹੈ ਜੀ ਦਸ ਗ੍ਰਾਮ। ਅੱਗੇ ਆ ਜੀ ਤਿੰਨ ਭਸਮ, ਤਿੰਨ ਚੀਜ਼ਾਂ ਤੋਂ ਬਣੀ ਹੋਈ ਤਿਰਬੰਗ ਭਸਮ। ਤਿਰਬੰਗ ਭਸਮ ਵੀ ਲੈਣੀ ਆਪਾਂ ਦਸ ਗ੍ਰਾਮ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਗ੍ਰਾਈਂਡ ਕਰੋ। ਗ੍ਰਾਈਂਡ ਕਰਨ ਤੋਂ ਬਾਅਦ ਇਹਦੇ ਵਿੱਚ ਤੁਸੀਂ ਦੋ ਸੌ ਗ੍ਰਾਮ ਮਿਸ਼ਰੀ ਪਾ ਸਕਦੇ। ਅਗਰ ਸ਼ੂਗਰ ਦਾ ਮਰੀਜ਼ ਹੈ ਤਾਂ ਮਿਸ਼ਰੀ ਨਹੀਂ ਪਾਣੀ, ਅਗਰ ਸ਼ੂਗਰ ਦਾ ਮਰੀਜ਼ ਨਹੀਂ ਹੈ ਤਾਂ ਮਿਸ਼ਰੀ ਪਾ ਸਕਦੇ ਤਿੰਨ ਸੌ ਗ੍ਰਾਮ ਜਾਂ ਡੇਢ ਸੌ ਗ੍ਰਾਮ, ਜਿੰਨੀ ਵੀ ਤੁਸੀਂ ਸਵਾਦ ਅਨੁਸਾਰ ਆਪਣੀ ਮਿਸ਼ਰੀ 'ਚ ਐਡ ਕਰ ਲਓ। ਤੇ ਇਹਨੂੰ ਗ੍ਰਾਈਂਡ ਕਰਕੇ ਕੱਪੜ ਛਾਣ ਕਰ ਲਓ। ਕੱਪੜ ਕਾ ਛਾਣ ਕਰਨ ਤੋਂ ਬਾਅਦ ਇਹਦੇ ਵਿੱਚ ਤੁਸੀਂ ਸੌ ਗ੍ਰਾਮ ਇਸਬਗੋਲ ਦਾ ਸਿਰਕਾ, ਛਿਲਕਾ ਛਿਲਕਾ ਇਸਬਗੋਲ, ਉਹ ਸਾਬਤ ਇਸ ਇਹਦੇ ਵਿੱਚ ਇਸਤੇਮਾਲ ਕਰਨਾ। ਇੱਕ ਚਮਚ ਸਵੇਰ ਔਰ ਇੱਕ ਸ਼ਾਮ ਦੁੱਧ ਦੇ ਨਾਲ ਖਾਲੀ ਪੇਟ ਸਵੇਰ ਸ਼ਾਮ। ਪੰਤਾਲੀ ਦਿਨ ਦਾ ਪੰਤਾਲੀ ਦਿਨ ਦਾ ਕੋਰਸ ਆ ਜੀ। ਤੇ ਪੰਦਰਾਂ ਦਿਨ ਖਾਣ ਤੋਂ ਬਾਅਦ ਇੱਕ ਚਮਚ ਸਿਰਫ ਇੱਕ ਟਾਈਮ ਹੀ, ਫੁੱਲ ਚਮਚ ਇੱਕ ਟਾਈਮ ਹੀ ਰਾਤ ਨੂੰ ਜਾਂ ਸਵੇਰ ਖਾਲੀ ਪੇਟ ਦੁੱਧ ਦੇ ਨਾਲ ਇਸਤੇਮਾਲ ਕਰੋ। ਪੰਤਾਲੀ ਦਿਨ ਦਾ ਇਸਤੇਮਾਲ ਕਰਨ ਤੋਂ ਬਾਅਦ ਤੁਸੀਂ ਇਹਦੇ ਬੜੇ ਚਮਤਕਾਰੀ ਅਤੇ ਲਾਜਵਾਬ ਰਿਜ਼ਲਟ ਵੇਖੋਗੇ। ਤੇ ਨੁਸਖੇ ਨੂੰ ਇੱਕ ਵਾਰ ਜ਼ਰੂਰ ਬਣਾਓ ਤੇ ਸਾਨੂੰ ਦੁਆਵਾਂ 'ਚ ਯਾਦ ਰੱਖੋ ਜੀ। ਤੇ ਮੈਂ ਤੁਹਾਡਾ ਦੋਸਤ ਵੈਦ ਸਾਹਿਬ ਸਿੰਘ, ਪੰਜਾਬ ਅੰਮ੍ਰਿਤਸਰ। ਤੇ ਪਲੀਜ਼ ਸਾਡੇ ਚੈਨਲ ਨੂੰ ਜ਼ਿਆਦਾ ਤੋਂ ਜ਼ਿਆਦਾ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਘੰਟੀ ਵਾਲੇ ਨਿਸ਼ਾਨ ਨੂੰ ਪਲੀਜ਼ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਤੁਹਾਨੂੰ ਬਾਸਾਨੀ ਨਾਲ ਮਿਲਦੀ ਰਹੇ। ਤੇ ਅੱਗੇ ਵੀ ਦੋਸਤਾਂ ਦੇ ਨਾਲ ਸ਼ੇਅਰ ਕਰੋ ਤਾਂ ਜੋ ਇਹਦਾ ਹੋਰ ਦੋਸਤ ਵੀ ਇਹਦਾ ਫਾਇਦਾ ਉਠਾ ਸਕਣ ਜੀ। ਬੜੀ ਮਿਹਰਬਾਨੀ, ਸ਼ੁਕਰੀਆ।